ਉਹ ਕਿੱਦਾਂ ਫੇਰ ਰਮਲਿਆ, ਕਿੱਥੋਂ ਆਇਆ ਆ?
ਕਿਹਨੂੰ ਆਖਿਆ?
ਤੈਨੂੰ ਕਿਹਾ ਆ। ਕੀ ਕਰਨ ਡਿਆ ਹੁਣ?
ਧਾਗਾ ਵੱਧ ਗਿਆ ਸਾਈਕਲ 'ਚ।
ਅੱਛਾ, ਤੇਰੀ ਨਾਨੀ ਨੀ ਆਈ?
ਨਹੀਂ।
ਕਿੱਥੇ ਗਈ ਆ?
ਜੰਡਿਆਲੇ ਕਰੋ।
ਜੰਡਿਆਲੇ ਆ।
ਤੇਰੀ ਦਾਦੀ ਕਿੱਥੇ ਗਈ ਹੈ?
ਪਤਾ ਨਹੀਂ। ਘਰੇ ਘਰੇ।
ਭਰਾਵਾ, ਤੇਰੀ ਨਾਨੀ ਨੂੰ ਠੰਡ ਲੱਗ ਰਹੀ, ਸੁੱਤੀ ਨੀ ਰਮਾਨ ਨਾਲ।
ਤੇਰੀ ਦਾਦੀ ਕਿੱਥੇ ਹੈ?
ਨਿਕਲ ਚੱਲਿਆ।
ਮਗਰਾੜ ਕਿੱਥੇ ਗਏ ਤੇਰੇ ਸਾਈਕਲ ਦੇ?
ਨਿਕਲ ਗਿਆ, ਲਾਤਾ।
ਮਗਰਾੜ ਕਿੱਥੇ ਗਏ ਆ?
ਲੰਡਾ ਕੀਤਾ, ਲਾਤਾ ਮਗਰਾੜ।
ਲੰਡਾ ਕਰਤਾ ਜਿਹੜਾ ਤੂੰ। ਆਪਣੇ ਯਾਰਾਂ ਦੋਸਤਾਂ ਨੂੰ ਕੀ ਕਹਿਣਾ ਚਾਹੁੰਦਾ ਹੁਣ? ਹੈਂ?
ਵੀਡੀਓ ਸ਼ੇਅਰ ਕਰੋ।
ਵੀਡੀਓ ਸ਼ੇਅਰ ਕਰੋ ਤੇ ਉਹਨਾਂ ਨੇ ਤੇਰੀ ਵੀਡੀਓ ਵੇਖਣੀ ਵੇਖਣੀ ਆ।
ਚਲੋ।
ਉਹਨਾਂ ਤੇਰੀ ਵੀਡੀਓ ਵੇਖਣੀ ਆ ਭਰਾਵਾ।
ਹਮ।
ਸਕੂਲੇ ਨਹੀਂ ਗਿਆ ਅੱਜ?
ਗਿਆ ਹੀ।
ਕਿੱਥੇ ਗਿਆ? ਝੂਠ ਮਾਰੀ ਜਾਂਦਾ।
ਗਿਆ ਹੀ, ਅੰਡਰ ਚ ਵੀ ਧਾਗਾ ਫਸਿਆ ਦੁਬਾਰਾ।
ਲੈ, ਇਸ ਥੱਲੇ ਵੀ ਧਾਗਾ ਫਸਾਇਆ। ਲੈ, ਵੱਡਾ ਸਿਆਣਾ ਬਣਦਾ ਹੀ। ਆਪਣੇ ਯਾਰਾਂ ਦੋਸਤਾਂ ਨੂੰ ਕੀ ਕਹਿਣਾ ਚਾਹੁੰਦਾ ਹੁਣ?
ਵੀਡੀਓ ਸ਼ੇਅਰ ਕਰੋ।
ਵੀਡੀਓ ਵੇਖਣੀ ਫਿਰ ਉਹਨਾਂ ਤੇਰੀ।
ਨਿਕਲ ਚੁੱਕਾ ਹੈ।
ਸਕੂਲੇ ਗਿਆ ਸੀ ਅੱਜ?
ਹਾਂਜੀ।
ਫੇਰ ਝੂਠ ਮਾਰੀ ਜਾਂਦਾ ਵੇ।
ਗਿਆ ਹੈ।
ਕਦੋਂ ਗਿਆ ਸੀ?
ਗਿਆ ਹੈ ਮੈਂ।
ਕਿੰਨਾ ਬੁਰਾ ਲੱਗਣ ਡਿਆ ਸਾਈਕਲ ਵੇਖ। ਸਾਈਕਲ ਵੇਖਦਾ ਜਿੱਦਾਂ ਕੱਟੇ ਲੱਦਣ ਵਾਲਾ ਹੁੰਦਾ। ਕੱਟਿਆਂ ਵਾਲਾ ਸਾਈਕਲ ਆ, ਕੱਟਿਆਂ ਵਾਲਾ। ਕੱਟੇ ਲੱਦ ਕੇ ਖੜਿਆ ਕਰ।
ਮਰੇ ਕਿੱਥੇ ਦਾਦੀ?
ਨਿਕਲ ਗਿਆ ਧਾਗਾ ਤੁਰਤਾ।
ਤੇਰੇ ਯਾਰਾਂ ਦੋਸਤਾਂ ਨੇ ਭਰਾਵਾ ਤੈਨੂੰ ਫੋਨ ਕਰਨੇ ਆ,
ਕਰ ਲੂੰਗਾ।
ਤੇ ਕੀ ਗੱਲ ਕਰੇਂਗਾ ਉਹਨਾਂ ਨਾਲ?
ਵੀ ਵੀਡੀਓ ਸ਼ੇਅਰ ਕਰੋ।
ਤੇ ਜੇ ਉਹਨਾਂ ਨੇ ਕਿਹਾ ਤੇਰੀ ਵੀਡੀਓ ਨਹੀਂ ਵਧੀਆ?
ਇਹ ਵਧੀਆ ਵਾ। ਧਾਗਾ ਧੁੱਗਾ ਕੱਢੀ ਦਾ ਵਾ।
ਕਿੱਥੇ ਵਧੀਆ ਆ? ਹੈਂ?
ਧਾਗਾ ਕੱਢਿਆ।
ਅੱਛਾ,
ਮੇਰੀ ਵੀਡੀਓ ਵੇਖਿਆ ਕਰੋ। ਐਤਵਾਰ ਦੇ ਐਤਵਾਰ ਨਵੀਂ ਵੀਡੀਓ ਪਾਇਆ ਕਰੂੰਗਾ।
ਐਤਵਾਰ ਦੇ ਐਤਵਾਰ ਉਹਨਾਂ ਨੂੰ ਕਹਿ ਦੇ ਨਾ ਫਿਰ ਆਪ ਕਹਿ, ਮੂੰਹ ਤਾਂ ਕਰ।
ਇੱਕ ਮਿੰਟ। ਐਤਵਾਰ ਦੇ ਐਤਵਾਰ ਨਵੀਂ।
ਫਤਿਹ ਬੁਲਾ ਕੇ ਪਹਿਲਾਂ ਬੋਲ ਬੜੇ ਮਜ਼ੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਆ ਜਵਾਨੋ?
ਇਹ ਕੀ ਹਾਲ ਜਵਾਨਾ? ਐ ਐਤਵਾਰ ਦੇ ਐਤਵਾਰ ਮੇਰੀ ਨਵੀਂ ਵੀਡੀਓ ਵੇਖਿਆ ਕਰੋ।
ਹਾਂ, ਤੇ ਹੁਣ ਕੀ ਕਹਿਣਾ ਚਾਹੁੰਦੇ ਆ? ਐਤਵਾਰ ਦੇ ਐਤਵਾਰ ਭਾਈ ਇਹਦੀ ਵੀਡੀਓ ਦੇਖ ਲਿਆ ਕਰੋ ਤੇ ਨਾਲੇ ਸ਼ੇਅਰ ਕਰ ਦਿਆ ਕਰਿਓ।
ਸ਼ੇਅਰ, ਲਾਈਕ ਲਾਈਕ
ਹਰਕ੍ਰਿਸ਼ਨ ਦੀ। ਤੇਰੇ ਯਾਰ ਦੋਸਤ ਮਿੱਤਰ ਸਭ ਤੈਨੂੰ ਉਡੀਕਦੇ ਫਿਰਨ ਡਏ ਆ।
ਕਰਤਾ ਸਾਰਾ ਕੁਝ।
ਮੰਮੀ ਦੀ।
ਆਏ ਬੱਚੇ।
ਚਲੋ ਕਰ ਦੋ ਬਸ ਸਾਰਾ।
ਸਾਢੇ ਤਿੰਨ ਮਿੰਟ ਹੋ ਗਈ ਆ। ਜਾ ਹੁਣ ਫੇਰ ਜਾ।
ਜਾਵਾਂ।
ਜਾ ਚੱਲ ਜਾ ਫਿਰ ਸਕੂਲੇ ਜਾ ਹੁਣ, ਚਾਰ ਵੱਜ ਗਏ ਸ਼ਾਮਾਂ ਦੇ।
ਸਕੂਲੇ ਥੋੜੀ ਜਾਣਾ। ਚਲੋ।
ਜਾ, ਕਣਕ ਮਿੱਧੀ ਆ ਨਾ ਸਾਰੀ। ਚੰਗਾ ਭਰਾਵਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।